ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ। ਕਾਣਿਆਂ ਦੇ ਕਾਣ, ਨਿਉਟਿਆਂ ਦੀ ਓਟ, ਕਰਨ ਕਾਰਨ ਪਤਿਤ ਪਾਵਨ, ਕਿਰਪਾ ਨਿਧਾਨ ਅਕਾਲ ਪੁਰਖ ਵਾਹਿਗੁਰੂ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦੇ ਪਵਿੱਤਰ ਚਰਨ ਕਮਲਾਂ ਪਾਸ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ। ਪਾਤਸ਼ਾਹ ਜੀਓ, ਸੋਢੀ ਸੁਲਤਾਨ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਾਰ ਸੌ ਪੰਜਾਹ।
ਵਾਹਿਗੁਰੂ ਵਾਹਿਗੁਰੂ। ਤੇਰੀ ਵੰਦਨਾ ਤੇਰੇ ਦਰਬਾਰੇ, guru amardas ji ਪਿਆਰੇ, ਦੋਵੇਂ ਹੱਥ ਜੋੜ ਜੋੜ ਕੇ, ਦੋਵੇਂ ਹੱਥ ਜੋੜ ਜੋੜ ਕੇ। ਅਮਰਦਾਸ ਜੀ ਪਿਆਰੇ, ਆਈ ਵੰਦਨਾ ਤੇਰੇ ਦਰਬਾਰ, ਦੋਵੇਂ ਹੱਥ ਜੋੜ ਕੋਈ ਪ੍ਰਸਾਦ ਕਿੰਨੇ ਵੇਲੇ ਲੈ ਜਾਂਦੇ ਤੇ ਸਵਾਰ ਬਾਦਸ਼ਾਹ, ਉਹ ਨੀਲੇ ਤੇ ਸਵਾਰ ਬਾਦਸ਼ਾਹ ਝੰਡੇ ਝੂਲਦੇ।
ਅੱਗੇ ਅੱਗੇ ਅੱਗੇ।
ਗੁਰ ਪ੍ਰਸਾਦ।